ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਦੁਨੀਆ ਦੀਆਂ ਸਭ ਤੋਂ ਕੌੜੀਆਂ ਗੱਲਾਂ। ਜਦੋਂ ਰਿਸ਼ਤਾ ਨਵਾਂ ਹੁੰਦਾ ਹੈ ਤਾਂ ਲੋਕ ਗੱਲ ਕਰਨ ਦਾ ਬਹਾਨਾ ਲੱਭਦੇ ਹਨ, ਪਰ ਜਦੋਂ ਉਹੀ ਰਿਸ਼ਤਾ ਪੁਰਾਣਾ ਹੋ ਜਾਂਦਾ ਹੈ ਤਾਂ ਲੋਕ ਦੂਰ ਹੋਣ ਦੇ ਬਹਾਨੇ ਲੱਭਣ ਲੱਗਦੇ ਹਨ। ਸੱਪ ਘਰੇ ਆ ਜਾਵੇ ਤਾਂ ਲੋਕ ਡੰਡੇ ਨਾਲ ਮਾਰਦੇ ਹਨ ਤੇ ਸ਼ਿਵਲਿੰਗ ਤੇ ਦਿਖਾਈ ਦੇਵੇ ਤਾਂ ਹੱਥ ਜੋੜਦੇ ਹਨ, ਦੁੱਧ ਪਿਆਉਂਦੇ ਹਨ। ਲੋਕ ਸਨਮਾਨ ਤੁਹਾਡਾ ਨਹੀਂ, ਤੁਹਾਡੇ ਸਥਾਨ ਤੇ ਸਥਿਤੀ ਦਾ ਕਰਦੇ ਹਨ। ਮਿੱਠਾ ਝੂਠ ਬੋਲਣ ਤੋਂ ਚੰਗਾ ਹੈ ਕੌੜਾ ਸੱਚ ਬੋਲਿਆ ਜਾਵੇ। ਇਸ ਨਾਲ ਤੁਹਾਨੂੰ ਸੱਚੇ ਦੁਸ਼ਮਣ ਜ਼ਰੂਰ ਮਿਲਣਗੇ, ਪਰ ਝੂਠੇ ਦੋਸਤ ਨਹੀਂ। ਦਰਖਤ ਕਦੇ ਟਾਹਣੀ ਕੱਟਣ ਨਾਲ ਨਹੀਂ ਸੁੱਕਦਾ, ਦਰਖਤ ਹਮੇਸ਼ਾ ਜੜ੍ਹ ਕੱਟਣ ਨਾਲ ਸੁੱਕਦਾ ਹੈ। ਉਸੇ ਤਰ੍ਹਾਂ ਹੀ ਇਨਸਾਨ ਆਪਣੇ ਕਰਮਾਂ ਨਾਲ ਤੇ ਆਪਣੀ ਛੋਟੀ ਸੋਚ ਤੇ ਗਲਤ ਵਿਵਹਾਰ ਕਰਕੇ ਹਾਰਦਾ ਹੈ। ਖੂਹ 'ਚ ਉਤਰਨ ਵਾਲੀ ਬਾਲਟੀ ਜੇਕਰ ਝੁਕਦੀ ਹੈ ਤਾਂ ਉਹ ਭਰ ਕੇ ਬਾਹਰ ਨਿਕਲਦੀ ਹੈ। ਜ਼ਿੰਦਗੀ ਦਾ ਵੀ ਇਹੀ ਗਣਿਤ ਹੈ, ਜੋ ਝੁਕਦਾ ਹੈ ਉਹ ਪ੍ਰਾਪਤ ਕਰਦਾ ਹੈ। ਸੱਪ ਦੇ ਦੰਦ 'ਚ, ਬਿੱਛੂ ਦੇ ਡੰਗ 'ਚ ਤੇ ਇਨਸਾਨ ਦੇ ਮਨ 'ਚ ਕਿੰਨਾ ਜ਼ਹਿਰ ਭਰਿਆ ਹੈ, ਇਹ ਦੱਸ ਸਕਣਾ ਬਹੁਤ ਮੁਸ਼ਕਲ ਹੈ। ਬੁਰਾ ਸਮਾਂ ਸਭ ਤੋਂ ਵੱਡਾ ਜਾਦੂਗਰ ਹੈ, ਕਿਉਂਕਿ ਇਹ ਇੱਕ ਹੀ ਪਲ 'ਚ ਤੁਹਾਡੇ ਸਾਰੇ ਪਿਆਰ ਕਰਨ ਵਾਲਿਆਂ ਦੇ ਚਿਹਰਿਆਂ ਤੋਂ ਪਰਦਾ ਹਟਾ ਦਿੰਦਾ ਹੈ। ਤਮੀਜ਼ਦਾਰ ਹੋਣ ਦਾ ਨੁਕਸਾਨ ਇਹ ਵੀ ਹੈ ਕਿ ਹਜ਼ਾਰ ਗੱਲਾਂ ਦਿਲ ਦੇ ਅੰਦਰ ਹੀ ਰਹਿ ਜਾਂਦੀਆਂ ਹਨ। ਮਰਨ ਵਾਲਿਆਂ ਨੂੰ ਰੋਣ ਵਾਲੇ ਹਜ਼ਾਰ ਮਿਲ ਜਾਣਗੇ, ਪਰ ਜੋ ਜਿਉਂਦਾ ਹੈ ਉਸ ਨੂੰ ਸਮਝਣ ਵਾਲਾ ਇੱਕ ਵੀ ਨਹੀਂ ਮਿਲੇਗਾ। ਜੋ ਡਿੱਗਦੇ ਹੋਏ ਨੂੰ ਸਹਾਰਾ ਦੇਵੇ, ਉਹੀ ਸੱਚਾ ਇਨਸਾਨ ਹੈ। ਜੋ ਤੂਫਾਨਾਂ ਦਾ ਮੂੰਹ ਮੋੜ ਦੇਵੇ, ਉਹੀ ਸੱਚਾ ਜਾਂਬਾਜ਼ ਹੈ। ਇਸ ਦੁਨੀਆ 'ਚ ਦਰਦ ਤਾਂ ਹਰ ਕਿਸੇ ਨੂੰ ਹੈ, ਪਰ ਜੋ ਦਰਦ ਨੂੰ ਵੰਡੇ, ਉਹੀ ਸੱਚਾ ਹਮਦਰਦ ਹੈ। ਹੁਣ ਹੋ ਗਿਆ ਹੈ ਆਦਮੀ ਦੁਕਾਨ ਵਾਂਗ, ਵਿਕਦਾ ਹੈ ਜਿੱਥੇ ਪਿਆਰ ਵੀ ਸਮਾਨ ਵਾਂਗ, ਪਹਿਚਾਨ ਵੀ ਹੈ ਮੁਸ਼ਕਲ ਮਖੌਟੇ ਦੇ ਦੌਰ, ਦਿਸਦਾ ਹੈ ਭੇੜੀਆ ਵੀ ਇਨਸਾਨ ਵਾਂਗ। ਆਪਣੀ ਪਿੱਠ 'ਚੋਂ ਨਿਕਲੇ ਖੰਜਰਾਂ ਨੂੰ ਜਦੋਂ ਗਿਣਿਆ ਮੈਂ, ਠੀਕ ਓਨੇ ਹੀ ਨਿਕਲੇ ਜਿੰਨਿਆਂ ਨੂੰ ਗਲੇ ਲਗਾਇਆ ਸੀ ਮੈਂ।
ਜਿਸ ਦੀ ਕਿਸਮਤ 'ਚ ਜੋ ਲਿਖਿਆ ਹੈ, ਉਸ ਨੂੰ ਉਹੀ ਮਿਲੇਗਾ। ਜ਼ਿਆਦਾ ਪਰੇਸ਼ਾਨ ਹੋਣ ਨਾਲ ਕੁਝ ਜ਼ਿਆਦਾ ਪ੍ਰਾਪਤ ਹੋਣ ਵਾਲਾ ਨਹੀਂ। ਸਰਵੋੱਚ ਸੱਤਾ ਈਸ਼ਵਰ ਦੇ ਹੀ ਹੱਥ 'ਚ ਹੈ। ਈਸ਼ਵਰ ਜੇਕਰ ਤੁਹਾਡੇ ਤੋਂ ਨਾਰਾਜ਼ ਹੈ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਡੀ ਮਦਦ ਨਹੀਂ ਕਰ ਸਕਦੀ। ਪੈਰ ਦੀ ਮੋਚ ਤੇ ਛੋਟੀ ਸੋਚ ਸਾਨੂੰ ਅੱਗੇ ਵਧਣ ਨਹੀਂ ਦਿੰਦੀ। ਟੁੱਟੀ ਕਲਮ ਤੇ ਹੋਰਾਂ ਤੋਂ ਜਲਨ ਖੁਦ ਦੀ ਕਿਸਮਤ ਲਿਖਣ ਨਹੀਂ ਦਿੰਦੀ। ਕੰਮ ਦਾ ਆਲਸ ਤੇ ਪੈਸਿਆਂ ਦਾ ਲਾਲਚ ਸਾਨੂੰ ਮਹਾਨ ਬਣਨ ਨਹੀਂ ਦਿੰਦਾ। ਆਪਣਾ ਮਜ਼ਹਬ ਉੱਚਾ ਤੇ ਹੋਰਾਂ ਦਾ ਛੋਟਾ, ਇਹ ਸੋਚ ਸਾਨੂੰ ਇਨਸਾਨ ਬਣਨ ਨਹੀਂ ਦਿੰਦੀ। ਪਾਣੀ ਨਾਲ ਤਸਵੀਰ ਕਿੱਥੇ ਬਣਦੀ ਹੈ, ਸੁਪਨਿਆਂ ਨਾਲ ਤਕਦੀਰ ਕਿੱਥੇ ਬਣਦੀ ਹੈ। ਕਿਸੇ ਵੀ ਰਿਸ਼ਤੇ ਨੂੰ ਸੱਚੇ ਦਿਲੋਂ ਨਿਭਾਓ, ਇਹ ਜ਼ਿੰਦਗੀ ਫਿਰ ਵਾਪਸ ਕਿੱਥੇ ਮਿਲਦੀ ਹੈ। ਆਪਣੀ ਜ਼ਿੰਦਗੀ 'ਚ ਕਿਸੇ ਇਨਸਾਨ ਨੂੰ ਆਪਣੀ ਆਦਤ ਨਾ ਬਣਾਉਣਾ, ਕਿਉਂਕਿ ਜਦੋਂ ਉਹ ਬਦਲਦਾ ਹੈ ਤਾਂ ਉਸ ਤੋਂ ਜ਼ਿਆਦਾ ਖੁਦ 'ਤੇ ਗੁੱਸਾ ਆਉਂਦਾ ਹੈ। ਹੁਸਨ ਦਾ ਮੇਲਾ ਚਾਰੇ ਪਾਸੇ ਦਿਖਾਈ ਦਿੰਦਾ ਹੈ, ਪਰ ਸਮਝਦਾਰ ਮਰਦ ਉਹੀ ਹੈ ਜਿਸ ਨੂੰ ਆਪਣਾ ਘਰ ਦਿਖਾਈ ਦਿੰਦਾ ਹੈ। ਧੁੱਪ ਤਾਂ ਉਂਝ ਹੀ ਬਦਨਾਮ ਹੈ, ਇੱਥੇ ਇੱਕ ਦੂਜੇ ਨੂੰ ਦੇਖ ਕੇ ਲੋਕ ਜ਼ਿਆਦਾ ਸੜਦੇ ਹਨ। ਜਦੋਂ ਕੋਈ ਨਜ਼ਰ ਅੰਦਾਜ਼ ਕਰੇ ਤਾਂ ਨਜ਼ਰ ਆਉਣਾ ਹੀ ਛੱਡ ਦਿਓ। ਜ਼ਿੰਦਗੀ ਕਾਹਤੋਂ ਰਵਾਉਂਦੀ ਹੈ? ਰਵਾਉਂਦੇ ਤਾਂ ਉਹ ਲੋਕ ਹਨ ਜਿਨ੍ਹਾਂ ਨੂੰ ਅਸੀਂ ਆਪਣੀ ਜ਼ਿੰਦਗੀ ਸਮਝ ਬੈਠਦੇ ਹਾਂ। ਇਨਸਾਨ ਕਿਸੇ ਚੀਜ਼ ਦੀ ਕੀਮਤ ਬਸ ਦੋ ਵਾਰ ਸਮਝਦਾ ਹੈ, ਮਿਲਣ ਤੋਂ ਪਹਿਲਾਂ ਤੇ ਗਵਾਉਣ ਤੋਂ ਬਾਅਦ। ਨੌਕਰੀ ਕਰਕੇ ਸਿਰਫ ਤੁਸੀਂ ਆਪਣੇ ਖਰਚ ਉਠਾ ਸਕਦੇ ਹੋ, ਸ਼ੌਕ ਪੂਰੇ ਕਰਨ ਲਈ ਮਾਲਕ ਹੀ ਬਣਨਾ ਪਵੇਗਾ। ਪੈਸਿਆਂ ਦੀ ਤੰਗੀ ਕਰਕੇ ਪੜ੍ਹਾਈ ਬਹੁਤ ਲੋਕਾਂ ਨੇ ਛੱਡ ਦਿੱਤੀ, ਪਰ ਬੀੜੀ, ਸਿਗਰਟ, ਸ਼ਰਾਬ, ਗਾਂਜਾ ਕਿਸੇ ਨੇ ਨਹੀਂ ਛੱਡਿਆ। ਕਿਸੇ ਦਾ ਦਿਲ ਦੁਖਾਉਣਾ ਵੀ ਬਹੁਤ ਵੱਡੀ ਹਿੰਸਾ ਹੈ। ਗੋਲੀ ਨਾਲ ਤਾਂ ਸਰੀਰ ਜ਼ਖਮੀ ਹੁੰਦਾ ਹੈ, ਪਰ ਖਰਾਬ ਬੋਲੀ ਨਾਲ ਆਤਮਾ ਤੱਕ ਹਿੱਲ ਜਾਂਦੀ ਹੈ। ਜ਼ਿੰਦਗੀ 'ਚ ਕਦੇ ਕਿਸੇ ਨੂੰ ਘੱਟ ਨਾ ਸਮਝੋ। ਪੂਰੀ ਦੁਨੀਆ ਨੂੰ ਡੁਬਾਉਣ ਵਾਲਾ ਸਮੁੰਦਰ ਤੇਲ ਦੀ ਇੱਕ ਬੂੰਦ ਨੂੰ ਨਹੀਂ ਡੁਬੋ ਸਕਦਾ।
ਖੁਦਗਰਜ਼ੀ ਦੀ ਬਸਤੀ 'ਚ ਅਹਿਸਾਨ ਵੀ ਇੱਕ ਗੁਨਾਹ ਹੈ। ਜਿਸ ਨੂੰ ਤੈਰਨਾ ਸਿਖਾਓ, ਉਹ ਡੋਬਣ ਨੂੰ ਤਿਆਰ ਹੈ। ਔਰਤ ਦੀ ਇੱਜ਼ਤ ਕਰੋ, ਇਸ ਲਈ ਨਹੀਂ ਕਿ ਉਹ ਔਰਤ ਹੈ, ਸਗੋਂ ਇਹ ਸਾਬਤ ਕਰਨ ਲਈ ਕਰੋ ਕਿ ਤੁਹਾਡੀ ਪਰਵਰਿਸ਼ ਇੱਕ ਚੰਗੀ ਮਾਂ ਨੇ ਕੀਤੀ ਹੈ। ਜ਼ਿੰਦਗੀ ਐਨੀ ਮੁਸ਼ਕਲ ਇਸ ਲਈ ਹੈ ਕਿਉਂਕਿ ਲੋਕ ਆਸਾਨੀ ਨਾਲ ਮਿਲੀ ਚੀਜ਼ ਦੀ ਕੀਮਤ ਨਹੀਂ ਜਾਣਦੇ। ਪਿੱਠ ਹਮੇਸ਼ਾ ਮਜ਼ਬੂਤ ਰੱਖਣੀ ਚਾਹੀਦੀ ਹੈ ਕਿਉਂਕਿ ਸ਼ਾਬਾਸ਼ੀ ਤੇ ਧੋਖੇ ਦੋਵੇਂ ਪਿੱਛੋਂ ਹੀ ਮਿਲਦੇ ਹਨ। ਰੋਂਦੀਆਂ ਹੋਈਆਂ ਅੱਖਾਂ ਕਦੇ ਝੂਠ ਨਹੀਂ ਬੋਲਦੀਆਂ ਕਿਉਂਕਿ ਹੰਝੂ ਤਦ ਆਉਂਦੇ ਨੇ ਜਦੋਂ ਕੋਈ ਆਪਣਾ ਦਰਦ ਦਿੰਦਾ ਹੈ। ਕਿੰਨਾ ਸੋਹਣਾ ਲਿਖਿਆ ਹੈ ਕਿਸੇ ਨੇ। ਪਿਆਸ ਲੱਗੀ ਸੀ ਗਜ਼ਬ ਦੀ, ਪਰ ਪਾਣੀ 'ਚ ਜ਼ਹਿਰ ਸੀ। ਪੀਂਦੇ ਤਾਂ ਮਰ ਜਾਂਦੇ ਤੇ ਨਾ ਪੀਂਦੇ ਤਾਂ ਵੀ ਮਰ ਜਾਂਦੇ। ਬਸ ਇਹੀ ਦੋ ਮਸਲੇ ਜ਼ਿੰਦਗੀ ਭਰ ਹੱਲ ਨਾ ਹੋਏ। ਨਾ ਨੀਂਦ ਪੂਰੀ ਹੋਈ, ਨਾ ਸੁਪਨੇ ਮੁਕੰਮਲ ਹੋਏ। ਵਕਤ ਨੇ ਕਿਹਾ, ਕਾਸ਼ ਥੋੜ੍ਹਾ ਹੋਰ ਸਬਰ ਹੁੰਦਾ। ਸਬਰ ਨੇ ਕਿਹਾ, ਕਾਸ਼ ਥੋੜ੍ਹਾ ਹੋਰ ਵਕਤ ਹੁੰਦਾ। ਸ਼ਿਕਾਇਤ ਤਾਂ ਬਹੁਤ ਹੈ ਤੇਰੇ ਨਾਲ ਐ ਜ਼ਿੰਦਗੀ, ਪਰ ਚੁੱਪ ਇਸ ਲਈ ਹਾਂ ਕਿ ਜੋ ਦਿੱਤਾ ਤੂੰ, ਉਹ ਵੀ ਬਹੁਤਿਆਂ ਨੂੰ ਨਸੀਬ ਨਹੀਂ ਹੁੰਦਾ। ਟੁੱਟਿਆ ਹੋਇਆ ਵਿਸ਼ਵਾਸ ਤੇ ਖੋਇਆ ਬਚਪਨ ਜ਼ਿੰਦਗੀ 'ਚ ਕਦੇ ਦੁਬਾਰਾ ਵਾਪਸ ਨਹੀਂ ਮਿਲਦੇ। ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।